ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨ ਜਾ ਰਹੇ ਹਾਂ ਸਿੱਖ ਇਤਿਹਾਸ ਦੇ ਲੁਕਵੇਂ ਤੱਥ, ਜੋ ਸਿੱਖ ਇਤਿਹਾਸ ਨੂੰ ਵਿਗਾੜਨ ਦੀਆਂ ਸਾਜ਼ਿਸ਼ਾਂ, ਜੋ ਸਿੱਖ ਇਤਿਹਾਸ ਦੇ ਵਿੱਚ ਭੁਲੇਖੇ ਪਾਉਣ ਦੀਆਂ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਸੀ, ਉਹਨਾਂ ਬਾਰੇ। ਔਰ ਇਹ ਗੱਲ ਹੈ 1849 ਤੋਂ ਬਾਅਦ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਸਮਾਪਤੀ ਹੋ ਜਾਂਦੀ ਆ ਅਤੇ ਜਿਹੜਾ ਅੰਗਰੇਜ਼ ਅਫਸਰ ਆ, ਉਹ ਮਾਲਵੇ ਦੇ ਜਿਹੜੇ ਸਿੱਖ ਰਾਜੇ ਸੀ ਨਾ, ਉਹਨਾਂ ਸਾਰਿਆਂ ਨੂੰ ਲੁਧਿਆਣੇ ਸੱਦ ਕੇ ਉੱਥੇ ਬੈਠਕ ਕੀਤੀ ਉਹਨੇ, ਅਤੇ ਉਹਦੇ ਵਿੱਚ ਉਹਨੇ ਇੱਕ ਮੁਸਲਮਾਨ ਮੌਲਵੀ ਬੂਟੇ ਸ਼ਾਹ ਨੂੰ ਸਿੱਖਾਂ ਦੇ ਇਤਿਹਾਸ ਦਾ ਪਿਛੋਕੜ ਜਾਣਨ ਲਈ ਨਿਯੁਕਤ ਕੀਤਾ ਕਿ ਤੁਸੀਂ ਮੌਲਵੀ ਬੂਟੇ ਸ਼ਾਹ ਨੂੰ ਕਿ ਤੁਸੀਂ ਜਿਹੜਾ ਆ ਇਹ ਇਤਿਹਾਸ ਸਿੱਖਾਂ ਦਾ ਲਿਖਣਾ ਕਰੋ, ਇਹ 'ਤੇ ਚਾਨਣਾ ਪਾਉਣਾ ਕਰੋ। ਪਰ ਜਦੋਂ ਇਹ ਗੱਲ ਪਤਾ ਲੱਗੀ ਤੱਤ ਖਾਲਸਾ ਦੇ ਸਰਗਰਮ ਲੀਡਰ, ਉਹਨਾਂ ਦੇ ਪਰਿਵਾਰਾਂ ਨਾਲ ਸੰਬੰਧਿਤ ਰਤਨ ਸਿੰਘ ਭੰਗੂ ਨੂੰ, ਅਤੇ ਉਹਨੇ ਜਾ ਕੇ ਅੰਗਰੇਜ਼ ਕਮਿਸ਼ਨਰ ਨੂੰ ਮਿਲ ਕੇ ਇੱਕ ਦਲੀਲ ਦਿੱਤੀ ਕਿ ਜਿਹੜਾ ਸਿੱਖ ਕੌਮ ਦਾ ਇਤਿਹਾਸ ਆ, ਉਸ ਦੀ ਮੁੱਖ ਦੁਸ਼ਮਣ ਰਹੀ ਮੁਸਲਮਾਨ ਕੌਮ ਆ, ਅਤੇ ਉਹਦੇ ਮੌਲਵੀ ਤੋਂ, ਮੁਸਲਮਾਨ ਤੋਂ ਇਤਿਹਾਸ ਲਿਖਾਉਣਾ ਇੱਕ ਗਲਤ ਗੱਲ ਆ। ਇਹ ਜਾਤੀ ਤਅੱਸਬ ਕਾਰਨ ਉਹ ਸਹੀ ਇਤਿਹਾਸ ਨਹੀਂ ਲਿਖੇਗਾ। ਉਹ ਮੁਸਲਮਾਨ ਆ ਅਤੇ ਉਹ ਦੂਸਰੀ ਜਾਤੀ ਦਾ ਹੋਣ ਕਰਕੇ ਸਿੱਖਾਂ ਦੇ ਇਤਿਹਾਸ ਨੂੰ ਸਹੀ ਤਰ੍ਹਾਂ ਨਹੀਂ ਲਿਖੂਗਾ। ਅੰਗਰੇਜ਼ ਕਮਿਸ਼ਨਰ ਨੇ ਰਤਨ ਸਿੰਘ ਭੰਗੂ ਦੀ ਜਿਹੜੀ ਗੱਲ ਆ ਉਹ ਮੰਨ ਲਈ, ਪਰ ਨਾਲ ਹੀ ਉਹਨਾਂ ਨੇ ਬੂਟੇ ਸ਼ਾਹ ਨੂੰ ਕਿਹਾ ਕਿ ਤੂੰ ਵੀ ਸਿੱਖਾਂ ਦਾ ਇਤਿਹਾਸ ਲਿਖ ਕੇ ਲੈ ਕੇ ਆ, ਅਤੇ ਉੱਧਰੋਂ ਰਤਨ ਸਿੰਘ ਭੰਗੂ ਨੂੰ ਇਜਾਜ਼ਤ ਦੇ ਦਿੱਤੀ ਕਿ ਤੂੰ ਵੀ ਆਪਣਾ ਸਿੱਖਾਂ ਬਾਰੇ ਇਤਿਹਾਸ ਲਿਖ ਕੇ ਤੇ ਲੈ ਆ। ਜਦੋਂ ਦੋਵੇਂ ਇਤਿਹਾਸ ਲਿਖ ਕੇ ਲੈ ਕੇ ਆਏ ਅੰਗਰੇਜ਼ ਕਮਿਸ਼ਨਰ ਦੇ ਸਾਹਮਣੇ, ਅਤੇ ਉਸ ਅੰਗਰੇਜ਼ ਕਮਿਸ਼ਨਰ ਨੇ ਜਦੋਂ ਸਿੱਖ ਇਤਿਹਾਸ ਦੇ ਕੁਝ ਕਾਂਡ ਪੜ੍ਹੇ, ਪੜ੍ਹਨ ਤੋਂ ਬਾਅਦ ਉਹਨੇ ਜਿਹੜਾ ਰਤਨ ਸਿੰਘ ਭੰਗੂ ਆ ਉਹਦੇ ਇਤਿਹਾਸ ਨੂੰ ਅੰਗਰੇਜ਼ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਸਿੱਖ ਇਤਿਹਾਸ ਲਿਖਣ ਦੀ ਇਜਾਜ਼ਤ ਮਿਲ ਗਈ।
ਪਰ ਦੂਸਰੇ ਬੰਨੇ ਜੋ ਮੌਲਵੀ ਬੂਟੇ ਸ਼ਾਹ ਵੱਲੋਂ ਲਿਖਿਆ ਸਿੱਖ ਇਤਿਹਾਸ ਖਰੜੇ ਦੇ ਰੂਪ ਵਿੱਚ, ਉਹ ਅਜੇ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਪਿਆ ਆ। ਯੂਨੀਵਰਸਿਟੀ ਦੇ ਸਿੱਖ ਇਤਿਹਾਸਕਾਰ ਪ੍ਰੋਫੈਸਰ ਡਾਕਟਰਾਂ ਨੇ ਉਹ ਮੌਲਵੀ ਬੂਟੇ ਸ਼ਾਹ ਦੁਆਰਾ ਲਿਖੇ ਸਿੱਖ ਇਤਿਹਾਸ ਨੂੰ ਪੜ੍ਹਨ ਤੋਂ ਬਾਅਦ ਇਹ ਵੇਖਿਆ ਕਿ ਬੂਟੇ ਸ਼ਾਹ ਵੱਲੋਂ ਲਿਖਿਆ ਜਿਹੜਾ ਸਿੱਖ ਇਤਿਹਾਸ ਆ, ਉਹ ਰਤਨ ਸਿੰਘ ਭੰਗੂ ਵਾਲੇ ਵੱਲੋਂ ਲਿਖੇ ਪ੍ਰਾਚੀਨ ਪੰਥ ਪ੍ਰਕਾਸ਼ ਨਾਲੋਂ ਕਿਤੇ ਜ਼ਿਆਦਾ ਅਸਲੀਅਤ ਦੇ ਨੇੜੇ ਆ। ਪਰ ਅੰਗਰੇਜ਼ ਕਮਿਸ਼ਨਰ ਦੀ ਮਿਹਰਬਾਨੀ ਕਾਰਨ ਸਿੱਖ ਇਤਿਹਾਸ ਲਿਖਣ ਦੀ ਲਾਟਰੀ ਜਿਹੜੀ ਆ ਉਹ ਰਤਨ ਸਿੰਘ ਭੰਗੂ ਦੀ ਨਿਕਲ ਆਈ। ਇਸ ਕਾਰਨ ਸਿੱਖ ਇਤਿਹਾਸ ਦੀ ਪਹਿਲੀ ਪ੍ਰਕਾਸ਼ਨਾ ਪ੍ਰਾਚੀਨ ਪੰਥ ਪ੍ਰਕਾਸ਼ ਦੇ ਰੂਪ ਵਿੱਚ ਜਿਹੜੀ ਆ ਉਹ ਸਾਹਮਣੇ ਆਈ। ਹੁਣ ਸਿੱਖ ਜਗਤ ਵੱਲੋਂ ਇਸ ਪ੍ਰਾਚੀਨ ਪੰਥ ਪ੍ਰਕਾਸ਼ ਨੂੰ ਪੜ੍ਹਨ ਅਤੇ ਖਰੀਦਣ ਵਿੱਚ ਵਿਸ਼ੇਸ਼ ਰੁਚੀ ਦਿਖਾਈ ਜਾਂਦੀ ਹੈ। ਰਤਨ ਸਿੰਘ ਭੰਗੂ ਮਾਝੇ ਦਾ ਵਸਨੀਕ ਸੀ। ਇਸ ਲਈ ਉਹਨੇ ਮਾਝੇ ਦੀ ਧਰਤੀ ਉੱਪਰ ਵਾਪਰੀਆਂ ਘਟਨਾਵਾਂ ਦੇ ਸੰਬੰਧ ਵਿੱਚ ਪ੍ਰਚਲਿਤ ਲੋਕ ਧਾਰਨਾਵਾਂ ਨੂੰ ਉਸਨੇ ਆਪਣੇ ਪ੍ਰਾਚੀਨ ਪੰਥ ਪ੍ਰਕਾਸ਼ ਦਾ ਮੂਲ ਸਰੋਤ ਬਣਾ ਕੇ ਆਪਣੀ ਰਚਨਾ ਦੀ ਸਿਰਜਣਾ ਕੀਤੀ। ਇਤਿਹਾਸ ਲਿਖਣ ਸਮੇਂ ਵਿਸ਼ੇਸ਼ ਕਰਕੇ 300-350 ਸਾਲ ਪਹਿਲਾਂ ਵਾਪਰੀਆਂ ਘਟਨਾਵਾਂ ਦਾ ਜੇ ਕੋਈ ਲਿਖਤੀ ਰਿਕਾਰਡ ਸਾਹਮਣੇ ਨਾ ਹੋਵੇ ਤਾਂ ਇਤਿਹਾਸ ਲਿਖਣ ਸਮੇਂ ਸੀਨਾ ਬਸੀਨਾ ਚੱਲਦੀਆਂ ਆ ਰਹੀਆਂ ਧਾਰਨਾਵਾਂ ਨੂੰ ਆਧਾਰ ਬਣਾਉਣ ਤੋਂ ਬਿਨਾਂ ਹੋਰ ਕੋਈ ਚਾਰਾ ਬਾਕੀ ਵੀ ਰਹਿ ਵੀ ਨਹੀਂ ਜਾਂਦਾ। ਇਸ ਲਈ ਇਸ ਤਰ੍ਹਾਂ ਲਿਖੇ ਗਏ ਇਤਿਹਾਸ ਵਿੱਚ ਦਰਜ ਕੀਤੀਆਂ ਘਟਨਾਵਾਂ ਸੱਚ ਵੀ ਹੋ ਸਕਦੀਆਂ, ਸੱਚੀਆਂ ਵੀ ਆ, ਪਰ ਜਿਹੜੀਆਂ ਲੇਖਕ ਉਹਨਾਂ ਘਟਨਾਵਾਂ ਦੀਆਂ ਵਿਆਖਿਆ ਆਪਣੀ ਸੂਝ-ਬੂਝ ਅਤੇ ਕਲਪਨਾ ਦੇ ਆਧਾਰ 'ਤੇ ਕਰਦਾ ਨਾ, ਉਹਦੇ ਵਿੱਚ ਫਿਰ ਥੋੜ੍ਹਾ ਜਿਹਾ ਜਿਹੜਾ ਇਤਿਹਾਸ ਦੇ ਵਿੱਚ ਆ ਉਹ ਲੇਖਕ ਦੀ ਕਲਪਨਾ ਜਾਂ ਆਪਣਾ ਦਿਮਾਗ, ਸੂਝ-ਬੂਝ ਉਹਦੀ ਸਮਝ ਲਓ ਕਿ ਉਹ ਉਹਦੇ ਆਪਣੇ ਦਿਮਾਗ ਨਾਲ ਸੋਚੀ ਹੋਈ ਗੱਲ ਜਿਹੜੀ ਆ ਉਹ ਵੀ ਇਤਿਹਾਸ ਦੇ ਵਿੱਚ ਦਰਜ ਹੋ ਜਾਂਦੀ ਆ। ਸਿੱਖ ਇਤਿਹਾਸ ਦਾ ਵੱਡਾ ਅਧਿਆਇ ਕਿਉਂਕਿ ਮਾਝੇ ਦੀ ਧਰਤੀ ਉੱਪਰ ਹੀ ਵਾਪਰਿਆ, ਇਸ ਕਾਰਨ ਮਾਝੇ ਦੇ ਲੋਕਾਂ ਵਿੱਚ ਸਿੱਖ ਇਤਿਹਾਸ ਦੀਆਂ ਘਟਨਾਵਾਂ ਦੀ ਯਾਦ ਸੀਨਾ ਬਸੀਨਾ ਪੀੜ੍ਹੀ ਦਰ ਪੀੜ੍ਹੀ ਇਹ ਜਿਹੜੀ ਆ ਚੱਲੀ ਆ ਰਹੀ ਆ। ਪਰ ਮਾਝੇ ਤੋਂ ਬਾਹਰ ਮਾਲਵੇ ਵਿੱਚ ਵਾਪਰੀਆਂ ਘਟਨਾਵਾਂ ਨੂੰ ਲਿਖਣ ਸਮੇਂ ਰਤਨ ਸਿੰਘ ਭੰਗੂ ਪੂਰੀ ਤਰ੍ਹਾਂ ਜਿਹੜਾ ਆ ਉਹ ਟਪਲਾ ਖਾ ਗਿਆ।
ਉਹਨਾਂ ਘਟਨਾਵਾਂ ਨੂੰ ਇਲਾਕਾਵਾਦ ਦਾ ਸ਼ਿਕਾਰ ਹੋਣ ਕਰਕੇ ਮਹੱਤਵਹੀਣ ਸਮਝ ਕੇ ਚਰਚਾ ਹੀ ਨਹੀਂ ਕਰਦਾ ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ। ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਨੂੰ ਜਦੋਂ ਮਾਲਵੇ ਦੇ ਸਿੱਖ ਚੌਧਰੀਆਂ ਨੇ ਪੜ੍ਹਿਆ ਤਾਂ ਉਹਨਾਂ ਨੂੰ ਰਤਨ ਸਿੰਘ ਭੰਗੂ ਦਾ ਰਵੱਈਆ ਨਾਗੁਜ਼ਾਰ ਲੱਗਿਆ। ਮਾਲਵੇ ਦੇ ਸਿੱਖ ਚੌਧਰੀਆਂ, ਵਿਸ਼ੇਸ਼ ਕਰਕੇ ਫੂਲ ਘਰਾਣੇ ਨਾਲ ਸੰਬੰਧਿਤ ਚੌਧਰੀਆਂ ਨੇ ਇਸ ਖੱਪੇ ਨੂੰ ਪੂਰਾ ਕਰਨ ਲਈ ਮਾਲਵੇ ਦੇ ਕਿਸੇ ਸਿੱਖ ਵਿਦਵਾਨ ਦੀ ਤਲਾਸ਼ ਸ਼ੁਰੂ ਕੀਤੀ। ਹੁਣ ਮਾਲਵੇ ਦੇ ਵਿੱਚ ਸਿੱਖ ਇਤਿਹਾਸ ਲਿਖਣ ਦੀ ਜਿਹੜੀ ਵਿਦਵਾਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਉਹਨਾਂ ਨੂੰ ਗਿਆਨੀ ਗਿਆਨ ਸਿੰਘ ਉਸ ਵੇਲੇ ਦੇ ਵੱਡੇ ਵਿਦਵਾਨਾਂ ਵਿੱਚੋਂ, ਪੜ੍ਹੇ ਲਿਖੇ ਵਿਦਵਾਨਾਂ ਵਿੱਚੋਂ ਨਜ਼ਰ ਆਏ ਅਤੇ ਉਹਨਾਂ ਨੇ ਉਹਨਾਂ ਨੂੰ ਸਭ ਤੋਂ ਵੱਧ ਸਿਆਣਾ ਸਮਝ ਕੇ ਅਤੇ ਗਿਆਨੀ ਗਿਆਨ ਸਿੰਘ ਨੂੰ ਜਿਹੜਾ ਆ ਉਹ ਇਤਿਹਾਸ ਲਿਖਣ ਲਈ ਉਸ ਦੀ ਜ਼ਿੰਮੇਵਾਰੀ ਲਾਈ। ਇਸ ਕਰਕੇ ਫੂਲ ਰਾਜ ਦੇ ਘਰਾਣੇ ਨੇ ਉਸ ਨੂੰ ਪੰਥ ਦੀ ਸੇਵਾ ਜਿਹੜੀ ਹੈ ਕਰਨ ਲਈ ਮਾਲਵੇ ਵਿੱਚ ਵਾਪਰੀਆਂ ਘਟਨਾਵਾਂ ਨੂੰ ਸ਼ਾਮਲ ਕਰਕੇ ਅਤੇ ਇੱਕ ਨਵਾਂ ਪੰਥ ਪ੍ਰਕਾਸ਼ ਲਿਖਣ ਲਈ ਕਿਹਾ। ਜੋ ਗਿਆਨੀ ਗਿਆਨ ਸਿੰਘ ਦੇ ਪੰਥ ਪ੍ਰਕਾਸ਼ ਦੇ ਆਕਾਰ ਨੂੰ ਦੇਖਦਿਆਂ ਇਹ ਅੰਦਾਜ਼ਾ ਆਸਾਨੀ ਨਾਲ ਹੀ ਲਾਇਆ ਜਾ ਸਕਦਾ ਕਿ ਉਸਨੇ ਮਤਲਬ ਕਿੰਨਿਆਂ ਸਾਲਾਂ ਦੀ ਮਿਹਨਤ ਕੀਤੀ ਹੋਵੇਗੀ, ਜਿਹੜਾ ਗਿਆਨੀ ਗਿਆਨ ਸਿੰਘ ਦਾ ਪੰਥ ਪ੍ਰਕਾਸ਼ ਆ। ਇੱਥੇ ਇੱਕ ਹੋਰ ਰੌਚਕ ਘਟਨਾ ਦਾ ਜ਼ਿਕਰ ਕਰਨਾ ਸਿੱਖ ਜਗਤ ਲਈ ਜ਼ਰੂਰੀ ਆ ਕਿ ਗਿਆਨੀ ਗਿਆਨ ਸਿੰਘ ਨੂੰ ਪੰਥ ਪ੍ਰਕਾਸ਼ ਲਿਖਣ ਸਮੇਂ ਪੰਥ ਦੀ ਸੇਵਾ ਕਰਨ ਦੇ ਨਾਲ 12 ਰੁਪਏ ਮਹੀਨਾ ਤਨਖਾਹ ਦੇਣ ਦੇ ਨਾਲ ਨਾਲ ਹੋਰ ਜਿਹੜੀਆਂ ਸੇਵਾਵਾਂ ਆ ਉਹ ਵੀ ਸੇਵਾ ਕਰਨ ਦਾ ਉਹਦੇ ਨਾਲ ਵਾਅਦਾ ਕੀਤਾ ਗਿਆ। ਅਤੇ ਗਿਆਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਦੀ ਰਚਨਾ ਕਰਨ ਤੋਂ ਬਾਅਦ ਜਦੋਂ ਫੂਲ ਚੌਧਰੀਆਂ ਨੂੰ ਜੋ ਵਾਅਦਾ ਕੀਤਾ ਸੀ ਉਹ ਪੂਰਾ ਕਰਨ ਲਈ ਫੂਲ ਦੇ ਚੌਧਰੀਆਂ ਨੇ ਗਿਆਨ ਸਿੰਘ ਦੇ ਕੰਮ ਨੂੰ ਪੰਥਕ ਸੇਵਾ ਕਹਿ ਕੇ ਜਦੋਂ ਮਾਇਆ ਦੇਣ ਤੋਂ ਟਾਲਾ ਵਟਿਆ ਅਤੇ ਗਿਆਨੀ ਗਿਆਨ ਸਿੰਘ ਨੇ ਉਹਨੂੰ ਆਪਣੀਆਂ ਰਚਨਾਵਾਂ ਦਾ ਹਿੱਸਾ ਬਣਾ ਕੇ ਜੋ ਕੁਝ ਲਿਖਿਆ ਬਹੁਤ ਵਿਚਾਰਨਯੋਗ ਆ। ਜਦੋਂ ਗਿਆਨੀ ਗਿਆਨ ਸਿੰਘ ਨੂੰ ਫੂਲ ਰਿਆਸਤ ਦੇ ਜਿਹੜੇ ਚੌਧਰੀ ਸੀ, ਪਹਿਲਾਂ ਤਾਂ ਉਹਨੂੰ ਪ੍ਰੇਰ ਲਿਆ ਕਿ ਤੂੰ ਇਤਿਹਾਸ ਲਿਖ, 12 ਰੁਪਏ ਮਹੀਨਾ ਉਹਨੂੰ ਤਨਖਾਹ ਦੇਣੀ ਸ਼ੁਰੂ ਮੰਨੀ, ਹੋਰ ਵੀ ਉਹਨੂੰ ਸੇਵਾ ਦੇਣ ਦਾ ਵਾਅਦਾ ਕੀਤਾ ਗਿਆ। ਪਰ ਜਦੋਂ ਇਤਿਹਾਸ ਲਿਖਿਆ ਅਤੇ ਬਾਅਦ 'ਚ ਉਹਨੂੰ ਉਹਦੀ ਸੇਵਾ ਕਰਨ ਤੋਂ ਨਾਂਹ ਕਰ ਦਿੱਤੀ। ਹੁਣ ਇੱਥੇ ਫਿਰ ਗਿਆਨੀ ਗਿਆਨ ਸਿੰਘ ਪੰਥ ਪ੍ਰਕਾਸ਼ ਵਿੱਚ ਲਿਖਦੇ ਆ ਕਿ ਨਾਮ ਸਿੰਘ ਜੈ ਦਿਲ ਕੇ ਚੋਰ, ਠੱਗੀ ਕਰਤ ਮਿਸ਼ਟ ਬਣ ਘੋਰ, ਪੰਥਕ ਸੇਵਾ ਸ਼ੋਰ ਮਚਾਤੈ, ਇਸ ਬਿਧ ਠੱਗ ਕਰ ਲੋਕਾਂ ਖਾਤੇ, ਫੇਰ ਮੈਂ ਨਿਜ ਮਨ ਕੋ ਸਮਝਾਇਓ, ਤਉ ਮਨ ਤੇ ਬੜ ਧੋਖਾ ਖਾਇਓ। ਹੁਣ ਰਤਨ ਸਿੰਘ ਭੰਗੂ ਤੇ ਗਿਆਨ ਸਿੰਘ ਦੀ ਰਚਨਾ ਵਿੱਚ ਮੁੱਖ ਫਰਕ ਜਿਹੜਾ ਪਿਆ ਇੰਨਾ ਹੀ ਆ ਕਿ ਗਿਆਨ ਸਿੰਘ ਨੇ ਸਿੱਖ ਗੁਰੂਆਂ ਦੀਆਂ ਮਾਲਵੇ ਵਿੱਚ ਕੀਤੀਆਂ ਯਾਤਰਾਵਾਂ ਅਤੇ ਬਾਅਦ 'ਚ ਸਿੰਘ ਸਾਹਿਬ ਭਾਈ ਬੰਦਾ ਸਿੰਘ ਬਹਾਦਰ ਦੇ ਸਮੇਂ ਵਿੱਚ ਹੋਏ ਸੰਘਰਸ਼ ਵਿੱਚ ਮਾਲਵੇ ਦੇ ਚੌਧਰੀਆਂ ਵੱਲੋਂ ਗੁਰੂਆਂ ਦੇ ਪੰਥ ਦੀ ਕੀਤੀ ਬਹੁਮੁੱਲੀ ਸੇਵਾ ਦੀ ਖੂਬ ਚਰਚਾ ਕਰਕੇ ਉਹਨਾਂ ਦੇ ਪੱਕੇ ਤੇ ਸੱਚੇ ਗੁਰਮੁਖ ਹੋਣ ਦੀਆਂ ਧਾਰਨਾਵਾਂ ਸਿੱਖ ਜਗਤ ਵਿੱਚ ਪ੍ਰਚਲਿਤ ਕਰ ਦਿੱਤੀਆਂ, ਜੋ ਰਤਨ ਸਿੰਘ ਭੰਗੂ ਦੁਆਰਾ ਲਿਖੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਨਹੀਂ ਸਨ। ਜਿਹੜੀਆਂ ਗਿਆਨੀ ਗਿਆਨ ਸਿੰਘ ਨੇ ਮਾਲਵੇ ਦੇ ਜਿਹੜੇ ਚੌਧਰੀ ਸੀ ਉਹਨਾਂ ਬਾਰੇ ਜਿਹੜਾ ਸੱਚੇ ਪੱਕੇ ਸੱਚੇ ਗੁਰਸਿੱਖ ਹੋਣ ਦੀਆਂ ਧਾਰਨਾਵਾਂ ਜਿਹੜੀਆਂ ਉਹਨੇ ਜ਼ਿਆਦਾ ਲਿਖੀਆਂ, ਜੋ ਰਤਨ ਸਿੰਘ ਭੰਗੂ ਉਹਨਾਂ ਨੇ ਜੋ ਆਪਣਾ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ ਉਹਦੇ ਵਿੱਚ ਨਹੀਂ ਹੈਗੀਆਂ। ਅੱਜ ਸਿੱਖ ਜਗਤ ਨੂੰ ਇਹਨਾਂ ਪੰਥ ਪ੍ਰਕਾਸ਼ਾਂ ਨੂੰ ਪੜ੍ਹਨ ਸਮੇਂ ਜਿਹੜਾ ਆ ਇਹ ਗੱਲਾਂ ਦੀ ਧਿਆਨ ਰੱਖਣ ਦੀ ਬਹੁਤ ਜ਼ਰੂਰਤ ਆ ਕਿ ਇਹਨਾਂ ਦੋਨਾਂ ਪੁਸਤਕਾਂ ਵਿੱਚ ਬਹੁਤ ਕੁਝ ਆਪਣੇ ਆਪਣੇ ਆਕਾਵਾਂ ਉੱਤੇ ਆਪ ਤੋਂ ਉੱਪਰਲਿਆਂ ਨੂੰ ਖੁਸ਼ ਕਰਨ ਲਈ ਹੀ ਲਿਖਿਆ ਹੋਇਆ। ਇਸ ਕਰਕੇ ਇਹਨਾਂ ਪੁਸਤਕਾਂ ਨੂੰ ਸਰੋਤਾਂ ਦੀ ਸੂਚਨਾ ਦੇਣ ਵਾਲੇ ਸਰੋਤ ਵਜੋਂ ਵਰਤਿਆ ਜਾਣਾ ਚਾਹੀਦਾ। ਰਤਨ ਸਿੰਘ ਭੰਗੂ ਨੇ ਅੰਗਰੇਜ਼ ਕਮਿਸ਼ਨਰ ਨੂੰ ਖੁਸ਼ ਕਰਨ ਲਈ ਗੁਰੂ ਤੇਗ ਬਹਾਦਰ ਜੀ ਦੇ ਮੂੰਹੋਂ ਅਖਵਾਇਆ ਹੈ ਕਿ ਬਹੁਤ ਹੀ ਜਲਦੀ ਸਮੁੰਦਰ ਪਾਰ ਤੋਂ ਟੋਪੀ ਵਾਲਾ ਆ ਕੇ ਮੁਗਲ ਰਾਜ ਦੀਆਂ ਜੜ੍ਹਾਂ ਪੁੱਟ ਕੇ ਖੁਦ ਰਾਜ ਕਰੇਗਾ। ਇਸੇ ਤਰ੍ਹਾਂ ਗਿਆਨ ਸਿੰਘ ਨੇ ਮੁਕਤਸਰ ਦੀ ਜੰਗ ਤੋਂ ਬਾਅਦ ਤਨਖਾਹ ਉੱਪਰ ਗੁਰੂ ਕੀਆਂ ਫੌਜਾਂ ਵਿੱਚ ਭਰਤੀ ਹੋਏ ਬਰਾੜਾਂ ਵੱਲੋਂ ਗੁਰੂ ਸਾਹਿਬ ਨਾਲ ਤਨਖਾਹ ਲੈਣ ਲਈ ਕੀਤੀ ਬਦਕਲਾਮੀ ਤੇ ਦੁਰਵਿਹਾਰ ਨੂੰ ਦਾਨ ਦਾਨ ਸਿੰਘ ਬਰਾੜ ਨਾਮ ਦਾ ਕਾਲਪਨਿਕ ਪਾਤਰ ਸਿਰਜ ਕੇ ਮਾਲਵੇ ਦੀ ਸਿੱਖੀ ਬਚਾਉਣ ਵਾਲੀ ਜਿਸ ਘਟਨਾ ਦੀ ਚਰਚਾ ਕੀਤੀ ਆ, ਉਸ ਘਟਨਾ ਦੀ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਦਾ ਕਿ ਮਹਿਮੇ ਸਰਜੇ ਪਿੰਡ ਵਿੱਚ ਦਾਨ ਸਿੰਘ ਬਰਾੜ ਨਾਮ ਦਾ ਕੋਈ ਵਿਅਕਤੀ ਕਦੇ ਹੋਇਆ ਹੀ ਨਹੀਂ ਅਤੇ ਨਾ ਹੀ ਕੋਈ ਔਲਾਦ ਕਦੇ ਉਹਦੇ ਉੱਥੇ ਵੱਸਦੀ ਰਹੀ ਆ। ਜਦੋਂ ਦਾਨ ਸਿੰਘ ਬਰਾੜ ਨਾਮ ਦਾ ਕੋਈ ਵਿਅਕਤੀ ਹੋਇਆ ਹੀ ਨਹੀਂ ਤਾਂ ਮਾਲਵੇ ਦੀ ਸਿੱਖੀ ਬਚਾ ਕਿਸ ਨੇ ਲਈ? ਸਿੱਖਾਂ ਨੂੰ ਪਾਤਸ਼ਾਹੀ ਦੇ ਯੋਗ ਬਣਾਉਣ ਹਿੱਤ ਗੁਰੂ ਸਾਹਿਬ ਜਦੋਂ ਆਪਣੇ ਸਰਬੰਸ ਅਤੇ ਸੈਂਕੜੇ ਸੂਰਬੀਰ ਜਰਨੈਲਾਂ ਦੀ ਆਹੂਤੀ ਦੇਣ ਤੋਂ ਬਾਅਦ ਮਾਲਵੇ ਵਿੱਚ ਆਏ ਤਾਂ ਮਾਲਵੇ ਦੇ ਕਈ ਪਿੰਡਾਂ ਵਿੱਚ ਗੁਰੂ ਸਾਹਿਬ ਦੇ ਘੋੜਿਆਂ ਲਈ ਘਾਹ ਖੋਤਣ ਗਏ ਸੂਰਬੀਰ ਸਿੱਖਾਂ ਤੋਂ ਮਾਰ ਕੁਟਾਈ ਕਰਕੇ ਖੋਤਿਆ ਹੋਇਆ ਘਾਹ ਖੋਹਣ ਦੀਆਂ ਘਟਨਾਵਾਂ ਪੜ੍ਹ ਕੇ ਅੱਜ ਵੀ ਮਨ ਭਰ ਜਾਂਦਾ। ਮਾਝੇ ਤੇ ਦੁਆਬੇ ਦੀ ਸਿੱਖੀ ਤਾਂ ਅਨੰਦਪੁਰ ਸਾਹਿਬ ਨੂੰ ਪਏ ਘੇਰੇ ਸਮੇਂ ਪਰਖੀ ਗਈ ਅਤੇ ਮਾਲਵੇ ਦੀ ਸਿੱਖੀ ਮੁਕਤਸਰ ਦੀ ਜੰਗ ਸਮੇਂ ਪਰਖਣ ਤੋਂ ਬਾਅਦ ਨਿਰਾਸ਼ ਹੋਏ ਗੁਰੂ ਸਾਹਿਬ ਨੂੰ ਦੱਖਣ ਦੀ ਤਿਆਰੀ ਕਰਨੀ ਪਈ। ਗੁਰੂ ਸਾਹਿਬ ਦੱਖਣ ਵੱਲ ਕਿਉਂ ਗਏ? ਇਹ ਕਾਰਨ ਜਿਹੜੇ ਆ, ਇਹ ਤਿੰਨ ਕਾਰਨ ਆ। ਇੱਕ, ਮਾਝੇ ਅਤੇ ਦੁਆਬੇ ਦੇ ਸਿੱਖ ਜਿਹੜੇ ਆ ਜਦੋਂ ਅਨੰਦਪੁਰ ਸਾਹਿਬ ਘੇਰਾ ਪਿਆ ਅਤੇ ਉਹ ਉਦੋਂ ਇਹ ਆ ਕਿਲ੍ਹਾ ਛੱਡ ਕੇ ਉੱਥੋਂ ਗੁਰੂ ਸਾਹਿਬ ਦਾ ਸਾਥ ਛੱਡ ਆਏ ਅਤੇ ਜਦੋਂ ਗੁਰੂ ਸਾਹਿਬ ਮਾਲਵੇ ਗਏ ਅਤੇ ਉੱਧਰ ਗੁਰੂ ਸਾਹਿਬ ਦੇ ਸਿੱਖਾਂ ਦੇ ਸਿੰਘਾਂ ਦੇ ਜਿਹੜੇ ਘੋੜੇ ਸੀ, ਉਹਨਾਂ ਵਾਸਤੇ ਜੋ ਘਾਹ ਖੋਤਿਆ ਉਹ ਵੀ ਉਹਨਾਂ ਮਾਲਵੇ ਦੇ ਸਿੱਖਾਂ ਨੇ ਉਹਨਾਂ ਕੋਲੋਂ ਖੋਹ ਕੇ ਅਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ। ਇਸ ਕਰਕੇ ਫਿਰ ਗੁਰੂ ਸਾਹਿਬ ਨੂੰ ਮਾਲਵੇ ਤੋਂ ਦੱਖਣ ਵੱਲ ਜਾਣਾ ਪਿਆ। ਇਹ ਕਹਾਣੀ ਹੁਣ ਇਹਨਾਂ ਦੋਨਾਂ ਇਤਿਹਾਸਕਾਰਾਂ ਦੇ ਵਿੱਚ ਲਿਖੀ ਹੋਈ ਆ। ਇਹ ਅਸੀਂ ਸੁਣਦੇ ਵੀ ਹਾਂ ਕਿ ਕੁਝ ਜਿਹੜੇ ਮਾਲਵੇ ਦੇ ਸਿੱਖ ਸੀ ਉਹਨਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਅਤੇ ਕੁਝ ਜਿਹੜੇ ਸੀ ਉਹ ਉੱਥੋਂ ਗੁਰੂ ਸਾਹਿਬ ਨੂੰ ਚਲੇ ਜਾਣ ਲਈ ਕਹਿੰਦੇ ਰਹੇ। ਗੁਰੂ ਸਾਹਿਬ ਦੇ ਕੋਲੋਂ ਉਹਨਾਂ ਨੇ ਤਨਖਾਹਾਂ ਵੀ ਮੰਗੀਆਂ ਅਤੇ ਇੱਧਰ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਸਿੰਘ ਜਿਹੜੇ ਆ ਉਹ ਮਾਝੇ ਦੇ ਜਦੋਂ ਵਾਪਸ ਆਏ ਆ ਅਤੇ ਉਹ ਮਾਈ ਭਾਗ ਕੌਰ ਦੇ ਨਾਲ ਫਿਰ ਜਾ ਕੇ ਮਾਲਵੇ ਦੇ ਵਿੱਚ ਉਹਨਾਂ ਨੇ ਮੁਕਤਸਰ ਦੇ ਲਾਗੇ ਜੰਗ ਕੀਤੀ ਅਤੇ 40 ਮੁਕਤੇ ਜਿਹੜੇ ਉੱਥੇ ਉਹ 40 ਸਿੰਘ ਸ਼ਹੀਦ ਹੋ ਕੇ ਉਹਨਾਂ ਨੇ ਉਹ ਆਪਣਾ ਜਿਹੜਾ ਵਿਦਾਵਾ ਪੜਵਾਇਆ। ਇਹ ਇਤਿਹਾਸ 'ਤੇ ਆਪਾਂ ਸਾਰੇ ਜਾਣਦੇ ਹਾਂ। ਪਰ ਜੋ ਵਿਚਲੀ ਗੱਲ ਕਿ ਗੁਰੂ ਸਾਹਿਬ ਫਿਰ ਉਹਨਾਂ ਨੂੰ ਦੱਖਣ ਵੱਲ ਕਿਉਂ ਜਾਣਾ ਪਿਆ। ਉਹ ਇਹ ਇਤਿਹਾਸ ਪੜ੍ਹ ਕੇ ਇਹੀ ਪਤਾ ਲੱਗਦਾ ਕਿ ਜਦੋਂ ਗੁਰੂ ਸਾਹਿਬ ਨੂੰ ਇੱਥੇ ਇਹਨਾਂ ਵੱਲੋਂ ਪੂਰਾ ਸਤਿਕਾਰ ਨਹੀਂ ਮਿਲਿਆ ਤੇ ਆਖਰ ਫਿਰ ਗੁਰੂ ਸਾਹਿਬ ਨੂੰ ਦੱਖਣ ਵੱਲ ਜਾਣ ਦਾ ਜਿਹੜਾ ਰੁਖ ਕਰਨਾ ਪਿਆ ਤੇ ਉਹਨਾਂ ਨੇ ਦੱਖਣ ਜਾਣਾ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਦੇ ਹੋਰ ਵੀ ਬੜੇ ਲੁਕਵੇਂ ਸੱਚ ਆ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਗੁਰੂ ਸਾਹਿਬ ਦੱਖਣ ਵੱਲ ਕਿਉਂ ਗਏ, ਇਹਦਾ ਲੁਕਵਾਂ ਸੱਚ ਜਿਹੜਾ ਆ ਇਹ ਤੁਹਾਡੇ ਨਾਲ ਥੋੜ੍ਹਾ ਸਾਂਝਾ ਕਰਦਾ। ਇਤਿਹਾਸ ਦੇ ਵਿੱਚੋਂ ਪੜ੍ਹਿਆ ਹੋ ਸਕਦਾ ਕੋਈ ਗਲਤੀ ਵਿੱਚ ਕੋਈ ਗਲਤੀ ਹੋਵੇ ਕਿਤੇ, ਪਰ ਇਤਿਹਾਸ ਪੜ੍ਹਨ ਤੋਂ ਪਤਾ ਲੱਗਦਾ ਵੀ ਕਾਰਨ ਕੀ ਬਣੇ ਕਿ ਗੁਰੂ ਸਾਹਿਬ ਮਾਲਵੇ ਦੀ ਧਰਤੀ ਵੱਲੋਂ ਉਹਨਾਂ ਨੂੰ ਦੱਖਣ ਵੱਲ ਜਾਣਾ ਪਿਆ। ਇਹ ਕਾਰਨ ਜਿਹੜੇ ਆ, ਇਹ ਜੋ ਲੁਕਵੇਂ ਸੱਚ ਆ, ਜੋ ਸਿੱਖ ਇਤਿਹਾਸ ਦੀਆਂ ਲੁਕਵੀਆਂ ਨਾ ਜ਼ਿਆਦਾ ਸਾਹਮਣੇ ਲਿਆਉਣ ਵਾਲੀਆਂ ਗੱਲਾਂ ਇਤਿਹਾਸ, ਕਿ ਗੁਰੂ ਸਾਹਿਬ ਨੂੰ ਫਿਰ ਮਾਲਵੇ ਤੋਂ ਦੱਖਣ ਵੱਲ ਕਿਉਂ ਜਾਣਾ ਪਿਆ। ਕਈ ਤਰ੍ਹਾਂ ਦੇ ਵਿਚਾਰ ਸਿੱਖ ਜਗਤ ਦੇ ਮਨ ਵਿੱਚ ਆਉਂਦੇ ਆ, ਪਰ ਇਹਦੇ ਵਿੱਚ ਕੁਝ ਕਾਰਨ ਇਸ ਤਰ੍ਹਾਂ ਦੇ ਵੀ ਹੋ ਸਕਦੇ ਆ ਕਿ ਜਦੋਂ ਇੱਧਰ ਗੁਰੂ ਸਾਹਿਬ ਨੂੰ ਮਾਲਵੇ ਦੇ ਸਿੱਖਾਂ ਵੱਲੋਂ ਪੂਰਾ ਸਤਿਕਾਰ ਨਾ ਮਿਲਿਆ ਤੇ ਉਹਨਾਂ ਨੇ ਫਿਰ ਦੱਖਣ ਵੱਲ ਜਾਣਾ ਹੀ ਚੰਗਾ ਸਮਝਿਆ। ਉੱਥੇ ਜਾ ਕੇ ਫਿਰ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣਾ ਸਿੰਘ ਅੰਮ੍ਰਿਤ ਛਕਾ ਕੇ, ਸਿੰਘ ਸਜਾ ਕੇ ਅਤੇ ਦੁਬਾਰਾ ਸਿੱਖ ਜਗਤ ਦੀ, ਸਿੰਘਾਂ ਦੀ, ਸਿੱਖ ਪਰਿਵਾਰਾਂ ਦੀ ਰਾਖੀ ਲਈ ਪੰਜਾਬ ਵੱਲ ਤੋਰਿਆ। ਅਤੇ ਪੰਜਾਬ ਵਿੱਚ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਕਾਰਨਾਮੇ ਕੀਤੇ, ਉਹ ਤੁਹਾਨੂੰ ਅਗਲੀ ਕੈਸਟ ਵਿੱਚ ਦੱਸਾਂਗੇ ਕਿ ਬਾਬਾ ਬੰਦਾ ਸਿੰਘ ਬਹਾਦਰ ਕਿਉਂ ਪੰਜਾਬ ਆਏ, ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਉਂ ਪੰਜਾਬ ਵੱਲ ਭੇਜਿਆ। ਇਹਦੀ ਜਾਣਕਾਰੀ ਤੁਹਾਨੂੰ ਅੱਗੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।